ਯੋਗਰਾਜ ਹਰ ਇੱਕ ਵੀਡੀਓ ਦੇ ਵਿੱਚ, ਹਰ ਇੱਕ ਇੰਟਰਵਿਊ ਦੇ ਵਿੱਚ ਕਹਿੰਦਾ ਰਹਿੰਦਾ, ਮੈਂ ਹਾਂ ਬਾਬਾ ਦੀਪ ਸਿੰਘ ਦਾ ਪੁੱਤ। ਬਾਬਾ ਦੀਪ ਸਿੰਘ ਦਾ ਪੁੱਤ ਬਣਨਾ ਕਿਤੇ ਸੌਖੀ ਖੇਡ ਨਹੀਂ। ਬਾਬਾ ਦੀਪ ਸਿੰਘ ਦੇ ਪੁੱਤ ਪਹਿਲੀ ਗੱਲ ਤਾਂ ਨੱਚਦੇ ਨਹੀਂ ਗੇ, ਇੱਦਾਂ ਡਰਾਮੇ ਨਹੀਂ ਕਰਦੇ ਗੇ। ਜੇ ਤੂੰ ਬਾਬਾ ਦੀਪ ਸਿੰਘ ਦਾ ਪੁੱਤ ਹੀ ਅਖਵਾਉਣਾ ਤਾਂ ਪਹਿਲੀ ਗੱਲ ਇੰਨੀ ਸੋਚ ਤਾਂ ਰੱਖ ਲੈਂਦਾ ਵੀ ਜਿਹਨੂੰ ਤੂੰ ਜੱਫੀਆਂ ਪਾ ਰਿਹਾ, ਜਿਹਦੇ ਨਾਲ ਖੜ੍ਹ ਖੜ੍ਹ ਕੇ ਤੂੰ ਲਲਕਾਰੇ ਮਾਰ ਰਿਹਾ ਗਾ, ਠੀਕ ਹੈ ਨਾ, ਇਸ ਨੂੰ ਇੱਦਾਂ ਤਾਂ ਕਹਿ ਹੀ ਸਕਦਾ ਸੀ, ਧੀਏ ਤੂੰ ਪੂਰੇ ਕੱਪੜੇ ਪਾ, ਠੀਕ ਹੈ ਨਾ। ਅਤੇ ਐਦਾਂ ਦੀ ਨੀਅਤ ਰੱਖਣ ਵਾਲੇ ਬਾਬਾ ਦੀਪ ਸਿੰਘ ਦੇ ਪੁੱਤ ਨਹੀਂ ਹੋ ਸਕਦੇ ਗੇ। ਬਾਬਾ ਦੀਪ ਸਿੰਘ ਦੇ ਪੁੱਤ ਜਿਹੜੇ ਹੁੰਦੇ ਆ ਨਾ, ਉਹ ਇੱਦਾਂ ਫਾਲਤੂ ਲਲਕਾਰੇ ਅਤੇ ਉਹ ਨੱਚਦੇ ਨਹੀਂ ਅਤੇ ਉਹ ਜੰਗ ਮੈਦਾਨਾਂ ਦੇ ਵਿੱਚ ਜੂਝਦੇ ਆ। ਵੈਸੇ ਵੀ ਆਹ ਜੋ ਫਿਲਮਾਂ ਵਾਲੇ ਕਲਾਕਾਰ ਨੇ, ਇਹ ਕਦੇ ਵੀ ਬਾਬਾ ਦੀਪ ਸਿੰਘ ਦੇ ਪੁੱਤ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਦਾ ਵੈਸੇ ਵੀ ਕੋਈ ਧਰਮ ਨਹੀਂ ਹੁੰਦਾ, ਠੀਕ ਹੈ ਨਾ। ਧਰਮ 'ਤੇ ਚੱਲਣ ਵਾਲੇ ਉਹ ਇੱਜ਼ਤਾਂ ਢੱਕਣ ਲਈ ਕਹਿੰਦੇ ਆ, ਇੱਦਾਂ ਨੱਚਦੇ ਟੱਪਦੇ ਨਹੀਂ।